ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਸਾਰੇ ਵੀਰਾਂ ਨੂੰ। ਤੇ ਬਾਈ ਜੀ, ਟਰੈਕਟਰਾਂ ਦਾ ਨਵਾਂ ਲੌਟ ਆ ਗਿਆ ਸੋਲਿਕਸ ਦਾ ਤੇ ਸੋਨਾਲੀਕਾ ਦਾ। ਤੇ ਥੋੜਾ ਚਿਰ ਪਹਿਲਾਂ ਵੀ ਆਪਾਂ ਇਸੇ ਦੀ ਵੀਡੀਓ ਪਾਈ ਹੈ ਤੇ ਉਹ 'ਚ ਵੀ ਆਪਾਂ ਇਹੀ ਦੱਸਿਆ ਵੀ ਉਹ ਟਰੈਕਟਰਾਂ ਦੇ ਉੱਪਰ ਸਮਾਨ ਪੂਰਾ ਆਇਆ। ਤੇ ਇਹ ਵਾਲੇ ਸਾਰੇ ਟਰੈਕਟਰ ਆ ਜਿਹੜੇ ਪਟਿਆਲੇ ਆਏ ਆ ਜੀ ਟਰੈਕਟਰ ਮਾਰਕੀਟ ਦੇ ਵਿੱਚ। ਤੇ ਇੱਥੇ ਰੇਟ ਹਲਕਾ ਜਿਹਾ ਉੱਥੋਂ ਨਾਲੋਂ ਵੱਧ ਰਹੂਗਾ। ਤੇ ਕੀ ਹੈ ਕਿ ਉੱਥੇ ਟਰੈਕਟਰ ਤੋਲ ਕੇ ਮਿਲਦਾ, ਇੱਥੇ ਸਿੱਧਾ ਮਾਲ ਵੀ ਉੱਕੇ ਬੁੱਕੇ ਰੇਟ 'ਚ ਹੀ ਸੌਦਾ ਹੁੰਦਾ। ਤੇ ਟਰੈਕਟਰਾਂ ਦੇ ਉੱਪਰ ਸ਼ੋਆਂ ਪੂਰੀਆਂ ਨੇ, ਕੰਡੀਸ਼ਨ ਨਵੇਂ ਵਰਗੀ ਹੈ। ਤੇ ਟਰਬੋ ਵਗੈਰਾ ਤੇ ਕਿਸੇ ਕਿਸੇ ਦੀ ਸੈਲਫ ਵਗੈਰਾ ਘੱਟ ਹੈ। ਤੇ ਸਮਾਨ ਬਹੁਤ ਘੱਟ ਲੱਗਦਾ ਪਿਆ ਟਰੈਕਟਰਾਂ ਤੇ। ਜ਼ਿਆਦਾਤਰ ਜਿਹੜੇ ਐਚ ਪੀ ਹੈ ਅੱਠ ਪਝੱਤਰ ਤੇ ਨੱਬੇ ਹੈ, ਤੇ ਜ਼ਿਆਦਾਤਰ ਇਹੀ ਨੇ। ਵਿੱਚੋਂ ਦੋ ਟਰੈਕਟਰ ਏਸੀ ਕੈਬਨ ਨੇ ਤੇ ਬਾਕੀ ਦੇ ਟਰੈਕਟਰ ਨਾਨ ਏਸੀ ਕੈਬਨ ਨੇ। ਤੇ ਇੱਕ ਵਿੱਚ ਨੈਨੋ ਟਰੈਕਟਰ ਹੈ ਬਾਗਾਂ ਵਾਲਾ। ਤੇ ਉਹ ਸਾਰੇ ਟਰੈਕਟਰ ਮੈਂ ਮੰਨ ਲਓ ਵੇਖੇ ਆ, ਠੀਕ ਆ ਟਰੈਕਟਰ। ਤੇ ਪਟਿਆਲੇ ਮਾਰਕੀਟ 'ਚ ਟਰੈਕਟਰ ਪਹੁੰਚ ਗਏ ਆ ਜੀ ਉਹ। ਤੇ ਜਿਨ੍ਹਾਂ ਵੀਰਾਂ ਦੇ ਮੰਨ ਲਓ ਇੱਛਾ ਹੈਗੀ ਆ ਵੀ ਆਪਾਂ ਨੱਬੇ ਐਚ ਪੀ ਵਾਲਾ ਟਰੈਕਟਰ ਲੈਣਾ ਹੈ ਜਾਂ ਪਝੱਤਰ ਵਾਲਾ ਲੈਣਾ ਹੈਗਾ, ਤੇ ਉਹ ਮੰਨ ਲਓ ਵੀ ਆਪਦਾ ਭਾਈ ਜਲਦ ਤੋਂ ਜਲਦੀ ਉੱਥੇ ਕੰਟੈਕਟ ਕਰ ਲਓ ਜਾਂ ਮੰਨ ਲਓ ਜਾ ਜਾ ਕੇ ਆਪਦਾ ਵੇਖ ਕੇ ਲੈ ਸਕਦੇ ਆ। ਸਿਸਟਮ ਸਾਰਾ ਉਹੀ ਹੈ ਵੀ ਇਹਨਾਂ ਦੀ ਕੋਈ ਆਰ ਸੀ ਨਹੀਂ ਹੋਊਗੀ ਟਰੈਕਟਰਾਂ ਦੀ, ਤੇ ਸਕ੍ਰੈਪ ਦਾ ਬਿੱਲ ਕੱਟ ਕੇ ਦੇਣਗੇ ਤੇ ਉਸੇ ਐਫੀਡੇਵਿਟ ਤੇ ਇਹ ਅੱਗੇ ਦੀ ਅੱਗੇ ਵੇਚ ਸਕਦੇ ਆ ਟਰੈਕਟਰ। ਤੇ ਜ਼ਿਆਦਾਤਰ ਟਰੈਕਟਰ ਪਝੱਤਰ ਐਚ ਪੀ ਦੇ ਨੇ, ਕਿਉਂਕਿ ਪਿਛਲੇ ਕਈਆਂ ਦਿਨਾਂ ਦੇ ਵਿੱਚ ਜਿੰਨੇ ਵੀ ਲੋਕਾਂ ਨੇ ਜਾਂ ਵੀਰਾਂ ਨੇ ਮੈਨੂੰ ਚੈਨਲ ਵੇਖ ਕੇ ਫੋਨ ਲਾਇਆ ਗਾ, ਸਾਰਿਆਂ ਨੇ ਜ਼ਿਆਦਾ ਇਹੀ ਪੁੱਛਿਆ ਵੀ ਬਾਈ ਪਝੱਤਰ ਐਚ ਪੀ ਦਾ ਟਰੈਕਟਰ ਵਿੱਚ ਹੈਗੇ ਆ। ਇਸ ਵਾਰ ਕੀ ਹੈ ਕਿ ਬਾਈ ਜੀ ਪਝੱਤਰ ਐਚ ਪੀ ਦੇ ਟਰੈਕਟਰ ਵੀ ਵਿੱਚ ਹੈਗੇ ਆ ਤੇ ਨਾਲੇ ਜ਼ਿਆਦਾ ਗਿਣਤੀ 'ਚ ਹੈ, ਕਿਉਂਕਿ ਪਝੱਤਰ ਐਚ ਪੀ ਦਾ ਟਰੈਕਟਰ ਆ ਜਿਹੜਾ ਉਹ ਹਰੇਕ ਬੰਦੇ ਦੀ ਰੇਂਜ 'ਚ ਹੀ ਆ ਜਾਂਦਾ ਹੈ। ਤੇ ਸੱਠ ਵਾਲੇ ਨੂੰ ਪਝੱਤਰ ਚਲਾਉਣ 'ਚ ਕੋਈ ਬਾਹਲਾ ਫਰਕ ਨਹੀਂ ਲੱਗਦਾ ਗਾ, ਤੇ ਸੱਠ ਨਾਲੋਂ ਪਝੱਤਰ ਰਹਿੰਦਾ ਵੀ ਜ਼ਿਆਦਾ ਵਧੀਆ ਹੀ ਆ ਟਰੈਕਟਰ ਚਲਾਉਣ 'ਚ। ਤੇ ਪਝੱਤਰ ਵਾਲਾ ਟਰੈਕਟਰ ਕਾਫੀ ਹੈ ਤੇ ਨੱਬੇ ਵਾਲੇ ਵੀ ਵਿੱਚ ਹੈਗੇ ਨੇ। ਤੇ ਰੈਡੀਏਟਰ ਵਗੈਰਾ ਉਵੇਂ ਹੀ ਵੱਡੇ ਕਰਨੇ ਪੈਣੇ ਆ, ਜਿਵੇਂ ਆਪਾਂ ਪਹਿਲਾਂ ਵੱਡੇ ਕਰਦੇ ਆ ਜਾਂ ਹੋਰ ਨਿੱਕਾ ਮੋਟਾ ਕੰਮ ਆ ਟਰੈਕਟਰਾਂ ਦਾ, ਉਹ ਉਵੇਂ ਕਰਨਾ ਹੀ ਪੈਣਾ। ਤੇ ਹਾਲਤ ਥੋੜ੍ਹੀ ਜਿਹੀ ਉਦੋਂ ਚੰਗੀ ਆ ਟਰੈਕਟਰਾਂ ਦੀ, ਜਿਵੇਂ ਪਹਿਲੀਆਂ ਵੀਡੀਓ ਦੇ ਵਿੱਚ ਟਰੈਕਟਰਾਂ ਦੇ ਲੋਟ ਆਏ ਆ, ਉਦੋਂ ਹਾਲਤ ਚੰਗੀ ਆ। ਤੇ ਟਰਬੋ ਘੱਟ ਨੇ, ਬਟ ਟਾ ਪਟਿਆਲੇ ਮਾਰਕੀਟ ਦੇ ਵਿੱਚ ਟਰਬੋ ਵਾਧੂ ਨੇ, ਉਹਨਾਂ ਨੇ ਤੁਹਾਨੂੰ ਲਾ ਦੇਣੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਮਾਨ ਵੀ ਹੋ ਸਕਦਾ ਪੂਰਾ ਕਰਕੇ ਦੇ ਦੇਣ, ਚਾਲੂ ਕਰਕੇ ਦੇ ਦੇਣ ਆਪਦੀ ਆਪ ਟਰੈਕਟਰ ਉਹ, ਕਿਉਂਕਿ ਜੇ ਉਹ ਚਾਲੂ ਕਰ ਦਿੰਦੇ ਆ ਟਰੈਕਟਰ ਤੇ ਤਾਂ ਕਿਸੇ ਨੂੰ ਕੋਈ ਬਾਹਲਾ ਮੱਥਾ ਨਹੀਂ ਮਾਰਨਾ ਪੈਂਦਾ ਟਰੈਕਟਰਾਂ ਤੇ ਲਿਆ ਕੇ।
ਤੇ ਜੇਕਰ ਜਿੰਨੀ ਜਲਦੀ ਪਹੁੰਚੋਗੇ ਮੰਨ ਲਓ ਉਨੀ ਕੰਡੀਸ਼ਨ 'ਚ ਸਾਫ਼ ਤੇ ਸਹੀ ਸਲਾਮਤ ਟਰੈਕਟਰ ਮਿਲ ਜਾਂਦਾ, ਨਹੀਂ ਤਾਂ ਕੋਈ ਉਹਦਾ ਸਮਾਨ ਖੋਲ੍ਹ ਕੇ ਉਹਦੇ ਲਾ ਲਿਆ, ਕਿਸੇ ਨੇ ਦੂਜੇ ਦਾ ਲਾ ਕੇ ਤੀਜੇ ਦੇ ਲਾ ਲਿਆ, ਸੋ ਸਮਾਨ ਫਿਰ ਦੂਜੇ ਮਗਰਲੇ ਟਰੈਕਟਰਾਂ ਤੇ ਘਟਦਾ ਹੀ ਰਹਿੰਦਾ। ਤੇ ਪਟਿਆਲੇ ਜਿਹੜੇ ਟਰੈਕਟਰ ਹੁਣ ਪਹੁੰਚੇ ਆ, ਅੱਜ ਵੀਰੇ ਗਿਆਰਾਂ ਤਰੀਕ ਹੈ, ਗਿਆਰਾਂ ਜੂਨ ਹੈ, ਤੇ ਟਰੈਕਟਰ ਆਪਦੇ ਵੇਖ ਕੇ ਲਿਆ ਸਕਦੇ ਆ ਤੁਸੀਂ ਸਾਰੇ। ਤੇ ਜੇ ਕੋਈ ਹੋਰ ਚੀਜ਼ ਹੈਗੀ ਆ ਤਾਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਆ ਜਾਂ ਮੈਸੇਜ ਕਰ ਸਕਦੇ ਆ, ਕੋਈ ਚੱਕਰ ਨਹੀਂ ਹੈਗਾ, ਮੈਂ ਉਹ ਵੀ ਚੈੱਕ ਕਰ ਹੀ ਲੈਂਦਾ ਹਰੇਕ ਮੈਸੇਜ, ਕਿਹਨੇ ਕੀ ਮੈਸੇਜ ਕੀਤਾ। ਤੇ ਮਾਈਕੋ ਪੰਪ ਟਰੈਕਟਰ ਵੀ ਵਿੱਚ ਨੇ ਤੇ ਸੀ ਆਰ ਡੀ I ਵੀ ਨੇ, ਦੋਨੇ ਚੀਜ਼ਾਂ ਨੇ ਟਰੈਕਟਰਾਂ ਦੀਆਂ, ਤੇ ਇੱਕ ਨੈਨੋ ਟਰੈਕਟਰ ਆ ਵਿੱਚ ਬਾਗਾਂ ਵਾਲਾ। ਤੇ ਬਵੰਜਾ ਟਰੈਕਟਰ ਨੇ ਬਾਈ ਜੀ ਸਾਰੇ ਜਿਹੜੇ ਉੱਥੇ ਆਏ ਨੇ। ਤੇ ਇਹ ਲੋਟ ਆ ਜਿਹੜਾ ਇਸ ਵਾਰ ਪਟਿਆਲੇ ਵਾਲਿਆਂ ਨੇ ਚੱਕ ਲਿਆ ਉੱਥੋਂ ਸਾਰਾ, ਤੇ ਉਹਨਾਂ ਕੋਲੇ ਮੰਨ ਲਓ ਹੁਸ਼ਿਆਰਪੁਰ ਵਾਲਿਆਂ ਕੋਲੇ ਇਸ ਇਸ ਵਾਰ ਕੋਈ ਟਰੈਕਟਰ ਨਹੀਂ ਗਿਆ। ਤੇ ਕੰਡੀਸ਼ਨ ਬਹੁਤ ਸਾਫ਼ ਆ ਟਰੈਕਟਰਾਂ ਦੀ, ਜਾ ਕੇ ਵੇਖੋ ਤੇ ਵੇਖ ਕੇ ਟਰੈਕਟਰ ਲਵੋ ਤਾਂ ਜ਼ਿਆਦਾ ਬੈਸਟ ਹੈ, ਕਿਉਂਕਿ ਫੋਟੋ ਵੀਡੀਓ ਦੇ ਵਿੱਚ ਰੀਅਲ ਨਾਲੋਂ ਬਹੁਤ ਫਰਕ ਹੁੰਦਾ। ਤੇ ਬਾਕੀ ਆਪਦੇ ਟਰੈਕਟਰ ਉੱਥੋਂ ਸਟਾਰਟ ਕਰਾ ਕੇ ਲੈ ਲਿਓ ਉਹਨਾਂ ਕੋਲੇ, ਕਿਉਂਕਿ ਸਮਾਨ ਛੋਟਾ ਮੋਟਾ ਸਾਰਾ ਹੁੰਦਾ ਹੀ ਹੈ, ਜਿਵੇਂ ਟਰਬੋ ਵਗੈਰਾ ਜਾਂ ਕੁਝ ਵੀ ਹੈ ਉਹਨਾਂ ਕੋਲੇ ਮਾਰਕੀਟ 'ਚ ਹੁੰਦਾ, ਪੂਰਾ ਕਰ ਦੇਣਗੇ। ਤੇ ਟਰੈਕਟਰ ਕਾਫੀ ਗਿਣਤੀ 'ਚ ਆਏ ਆ, ਕਿਉਂਕਿ ਇਸ ਵਾਰ ਜਿੰਨੇ ਕੁ ਵੀਰਾਂ ਦੇ ਮੈਨੂੰ ਮੰਨ ਲਓ ਮੇਨ ਮੇਨ ਫੋਨ ਆਏ, ਉਹਨਾਂ ਦੀਆਂ ਤਾਂ ਲੋੜਾਂ ਵੈਸੇ ਪੂਰੀਆਂ ਹੋ ਹੀ ਸਕਦੀਆਂ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਪਝੱਤਰ ਤੇ ਨੱਬੇ ਵਾਲੇ ਤਾਂ ਬਹੁਤ ਟਰੈਕਟਰ ਨੇ ਆਏ ਵੀਰੇ ਐਤਕੀ, ਤੇ ਜਾ ਸਕਦੇ ਹੋ ਤੁਸੀਂ। ਤੇ ਸ਼ੋ ਵਗੈਰਾ ਵੀ ਉੱਪਰ ਸ਼ੀਟ ਮੈਟਲ ਦਾ ਕੰਮ ਹੈਗਾ, ਸ਼ੋ ਵਗੈਰਾ ਮੰਨ ਲਓ ਲੱਗੀਆਂ ਵੀ ਆ, ਕੋਈ ਬਾਹਲਾ ਕੰਮ ਟਰੈਕਟਰ ਨਹੀਂ ਭਾਲਦੇ ਹੈਗੇ, ਤੇ ਕੰਪਲੀਟ ਤੇ ਪੂਰੇ ਟਰੈਕਟਰ ਨੇ। ਤੇ ਸੋ ਉੱਥੇ ਜਾ ਕੇ ਤੁਸੀਂ ਟਰੈਕਟਰ ਵੇਖੋ ਤੇ ਟਰੈਕਟਰ ਲੈ ਸਕਦੇ ਆ। ਪਟਿਆਲੇ ਮਾਰਕੀਟ ਦੇ ਵਿੱਚ ਹੈ ਜੀ ਟਰੈਕਟਰ। ਦੁਬਾਰਾ ਤੋਂ ਦੱਸ ਦਿੰਦਾ, ਕਈ ਵੀਰ ਕਿਤੇ ਵੀਡੀਓ ਦੇਖ ਕੇ ਹੁਸ਼ਿਆਰਪੁਰ ਨਾ ਜਾ ਵੜਿਓ, ਕਿਉਂਕਿ ਹੁਸ਼ਿਆਰਪੁਰ ਵਾਲਿਆਂ ਕੋਲੇ ਇਸ ਵਾਰ ਕੋਈ ਲੋਟ 'ਚ ਟਰੈਕਟਰ ਨਹੀਂ ਨਵਾਂ ਆਇਆ। ਸੋ ਲੋਟ ਪਟਿਆਲੇ ਆਇਆ ਹੈਗਾ ਬਵੰਜਾ ਟਰੈਕਟਰਾਂ ਦਾ, ਤੇ ਤੁਹਾਨੂੰ ਇੱਕ ਅੱਧੇ ਦਿਨ ਵਿੱਚ ਸਾਰੇ ਮਾਰਕੀਟ 'ਚ ਟਰੈਕਟਰ ਦਿਖਣ ਲੱਗ ਜਾਣਗੇ ਉਹ। ਤੇ ਬਵੰਜਾ ਟਰੈਕਟਰ ਹੈ ਜੀ ਇਹ। ਤੇ ਵੀਡੀਓ ਚੰਗੀ ਲੱਗੇ ਤਾਂ ਅੱਗੇ ਅੱਗੇ ਸ਼ੇਅਰ ਕਰ ਦਿਆ ਕਰੋ, ਜੋ ਵੀਰ ਨੂੰ ਮੰਨ ਲਓ ਕਿਸੇ ਨੂੰ ਲੋੜਵੰਦ ਤੱਕ ਪਹੁੰਚ ਸਕੇ ਵੀਡੀਓ, ਜਿਹਨੂੰ ਕਿਸੇ ਨੇ ਚੀਜ਼ ਚਾਹੀਦੀ ਉਹਨੂੰ ਸਹੀ ਥਾਂ ਤੇ ਵੀਡੀਓ ਪਹੁੰਚੂਗੀ ਤਾਂ ਮਿਲ ਜਾਂਦਾ। ਤੇ ਨੱਬੇ ਐਚ ਪੀ 'ਚ ਟਰੈਕਟਰ ਹੈਗੇ ਆ ਵਿੱਚ ਮੇਰੇ ਕਾਫੀ।
ਤੇ ਠੀਕ ਹੈ ਜੀ, ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ। ਤੇ ਜੇਕਰ ਮੈਂ ਬਾਈ ਜੀ ਉੱਥੇ ਹੁੰਦਾ ਮੌਕੇ ਤੇ, ਤੇ ਮੰਨ ਲਓ ਫਿਰ ਤਾਂ ਮੈਂ ਵੀਡੀਓ ਬਣਾ ਕੇ ਟਰੈਕਟਰਾਂ ਦੀ ਕੰਡੀਸ਼ਨ ਜ਼ਰੂਰ ਦਿਖਾ ਦਿੰਦਾ, ਬਟ ਅੱਜ ਉਹ ਚੀਜ਼ ਪੋਸੀਬਲ ਹੈ ਨਹੀਂ ਸੀਗੀ। ਤੇ ਸੋ ਤੁਸੀਂ ਮਾਰਕੀਟ ਹੀ ਜਾਓ ਤੇ ਉੱਥੋਂ ਟਰੈਕਟਰ ਜਾ ਕੇ ਦੇਖ ਕੇ ਲਵੋ, ਜ਼ਿਆਦਾ ਬੈਸਟ ਹੈ ਤੇ ਵਧੀਆ ਵੀ ਹੈ। ਤੇ ਬਟ ਜਿਹੀਆਂ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਨਵੇਂ ਲੋਟਾਂ 'ਚ ਟਰੈਕਟਰ ਤੁਹਾਨੂੰ ਦਿਖਾਏ ਆ, ਇਹ ਵਾਲੇ ਟਰੈਕਟਰ ਉਹਨਾਂ ਦੇ ਵਿੱਚੋਂ ਕੰਡੀਸ਼ਨ 'ਚ ਸਾਫ਼ ਨੇ, ਬਟ ਸਾਰੇ ਟਰੈਕਟਰ ਉਹਨਾਂ ਤੋਂ ਸਾਫ਼ ਹੈ। ਤੇ ਬਸ ਉਹੀ ਮੇਨ ਸਮਾਨ ਹੀ ਘੱਟ ਆ, ਟਰਬੋ ਵਗੈਰਾ, ਉਹ ਪਟਿਆਲੇ ਮਾਰਕੀਟ 'ਚ ਆਮ ਹੈ, ਮਿਲ ਜਾਣਾ ਤੁਹਾਨੂੰ, ਲਾ ਦੇਣਾ ਉੱਥੋਂ ਹੀ ਰੈਡੀ ਕਰਕੇ ਸਟਾਰਟ ਕਰਕੇ ਵੀ ਦੇ ਦੇਣਗੇ ਟਰੈਕਟਰ, ਕਿਉਂਕਿ ਇਹਨਾਂ ਕੋਲ ਉੱਥੇ ਮਿਸਤਰੀ, ਫੋਰਮੈਨ ਵਗੈਰਾ ਸਭ ਕੁਝ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਤੇ ਰੇਟ ਆਪੋ ਆਪਣਾ ਬਾਈ ਜੀ ਉੱਥੇ ਆਪੇ ਕਰ ਲਿਓ ਮੌਕੇ ਤੇ, ਕਿਉਂਕਿ ਇਸ ਵਾਰ ਕੋਈ ਰੇਟ ਫਿਕਸ ਨਹੀਂ ਹੈਗਾ ਕਿਸੇ ਟਰੈਕਟਰ ਦਾ, ਨਾ ਮੇਰੇ ਕੋਲੇ ਕੋਈ ਬਾਈ ਜੀ ਰੇਟ ਲਿਸਟ ਹੈ ਵੀ ਇਹਨਾਂ ਨੇ ਕਿਸ ਰੇਟ ਤੇ ਟਰੈਕਟਰ ਵੇਚਣੇ ਆ, ਕਿਉਂਕਿ ਤੁਹਾਨੂੰ ਪਟਿਆਲੇ ਦਾ ਤਾਂ ਪਹਿਲਾਂ ਤੋਂ ਹੀ ਪਤਾ ਵੀ ਟਰੈਕਟਰ ਉਹਨਾਂ ਨੇ ਆਪੋ ਆਪਣੀ ਕੀਮਤ ਮੰਗ ਕੇ ਹੀ ਟਰੈਕਟਰ ਵੇਚਣਾ ਗਾ। ਤੇ ਜਿੱਥੇ ਤੁਹਾਡੀ ਡੀਲ ਹੁੰਦੀ ਹੈ, ਤੁਸੀਂ ਉਸੇ ਹਿਸਾਬ ਨਾਲ ਆਪੋ ਆਪਣੇ ਟਰੈਕਟਰ ਲੈ ਸਕਦੇ ਆ। ਸੋ ਲਾਸਟ ਤੇ ਜਾਂਦੇ ਹੋਏ ਵੀਰੇ ਫੇਰ ਦੱਸ ਦਿੰਦਾ ਵੀ ਇਹ ਟਰੈਕਟਰ ਇਹ ਟਰੈਕਟਰਾਂ ਦਾ ਲੋਟ ਆ ਜਿਹੜਾ ਬਵੰਜਾ ਟਰੈਕਟਰ ਹੈ, ਪਟਿਆਲੇ ਆਏ ਆ ਜੀ ਮਾਰਕੀਟ ਦੇ ਵਿੱਚ, ਸੋਨਾਲੀਕਾ ਸੋਲੈਕਸ ਪਚੱਤਰ ਐਚ ਪੀ, ਨੱਬੇ ਐਚ ਪੀ। ਤੇ ਜਿੰਨਾ ਵੀ ਵੀਰਾਂ ਨੇ ਮੰਨ ਲਓ ਲੈਣੇ ਆ, ਉਹ ਤੁਸੀਂ ਪਟਿਆਲੇ ਮਾਰਕੀਟ 'ਚੋਂ ਜਾ ਕੇ ਟਰੈਕਟਰ ਲੈ ਸਕਦੇ ਆ ਜੀ। ਤੇ ਹੁਸ਼ਿਆਰਪੁਰ ਇਸ ਵਾਰ ਕੋਈ ਖਾਸ ਟਰੈਕਟਰ ਨਹੀਂਗਾ ਤੇ ਕੋਈ ਲੋਟ ਉੱਥੇ ਨਵਾਂ ਨਹੀਂ ਆਇਆਗਾ। ਜੇ ਆਊਗਾ ਕੋਈ ਵੀ ਲੋਟ ਤਾਂ ਆਪਾਂ ਬਾਈ ਜੀ ਵੀਡੀਓ ਪਾ ਦਿਆਂਗੇ। ਤੇ ਇਸ ਵਾਰ ਟਰੈਕਟਰ ਪਟਿਆਲੇ ਆ ਜੀ, ਕੰਟੈਕਟ ਕਰ ਲਿਓ ਉੱਥੇ ਤੇ ਡੀਲ ਆਪੋ ਆਪਣੀ ਆਪੇ ਕਰ ਲਿਓ, ਕਿਉਂਕਿ ਰੇਟ ਇਸ ਵਾਰ ਕੋਈ ਫਿਕਸ ਨਹੀਂ ਹੈਗਾ, ਨਾ ਆਪਾਂ ਰੇਟ ਦੀ ਕੋਈ ਲਿਸਟ ਕਰ ਸਕਦੇ ਆ। ਤੇ ਇਸੇ ਕਰਕੇ ਵੀਰੇ ਵੀ ਆਪੋ ਆਪਣਾ ਆਪੇ ਵੇਖ ਲਿਓ ਰੇਟ ਉੱਥੇ ਜਾ ਕੇ, ਕਿਉਂਕਿ ਟਰੈਕਟਰ ਦੇ ਹਿਸਾਬ ਨਾਲ ਹੀ ਮੰਗਣਗੇ ਤਾਂ ਰੇਟ, ਜਿਹੋ ਜਿਹਾ ਟਰੈਕਟਰ ਉਹ ਜਿਹਾ ਰੇਟ ਹੀ ਲੈਣਗੇ। ਤੇ ਸੋ ਟਰੈਕਟਰ ਤੁਸੀਂ ਜਾ ਕੇ ਬਾਈ ਜੀ ਲੈ ਸਕਦੇ ਜਿਨ੍ਹਾਂ ਵੀਰਾਂ ਨੇ ਲੈਣੇ ਆ। ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।